ਇਹ ਦੇਖੋ ਜੀ, ਨਾਵਲਟੀ ਸਵੀਟਸ ਤੇ ਆਪਾਂ ਆਏ ਆ। ਇਹ ਬਾਊ ਜੀ ਸਾਨੂੰ ਮਾਲਪੂੜੇ ਖਵਾਉਂਦੇ ਪਏ ਆ ਮੱਛਰਾਂ ਵਾਲੇ ਜੀ। ਆਹ ਦੇਖੋ ਜੀ, ਨਾਵਲਟੀ ਸਵੀਟਸ ਤੇ ਮੱਛਰਾਂ ਵਾਲੇ ਮਾਲਪੂੜੇ ਸਾਨੂੰ ਖਵਾਏ ਜਾ ਰਹੇ ਜੀ, ਲਾਰੈਂਸ ਰੋਡ, ਅੰਮ੍ਰਿਤਸਰ। ਆਹ ਦੇਖੋ ਜੀ, ਕੀ ਹਾਲ ਹੈ ਜੀ ਇਹਨਾਂ ਦਾ।
ਮੱਖੀਆਂ ਤੇ ਮੱਛਰਾਂ ਵਾਲੀਆਂ ਮਠਿਆਈਆਂ, ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ। ਜਾਣਕਾਰੀ ਅਨੁਸਾਰ ਕੁਝ ਲੋਕ ਮਸ਼ਹੂਰ ਸਵੀਟਸ ਸ਼ਾਪ ਦੇ ਉੱਤੇ ਮਠਿਆਈਆਂ ਲੈਣ ਵਾਸਤੇ ਗਏ ਸਨ, ਪਰ ਇੱਥੇ ਜਾ ਕੇ ਉਹਨਾਂ ਦੇਖਿਆ ਕਿ ਮੱਖੀਆਂ ਤੇ ਮੱਛਰਾਂ ਵਾਲੀਆਂ ਮਠਿਆਈਆਂ ਨੇ। ਦਰਅਸਲ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਮਾਲਪੂਏ ਜਿਹੜੇ ਸੀ ਉਹਨਾਂ ਦੇ ਵੱਲੋਂ ਲਏ ਗਏ ਅਤੇ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਇਸ ਦੇ ਉੱਪਰ ਮੱਖੀਆਂ ਮੱਛਰ ਜਿਹੜੇ ਨੇ ਉਹ ਬੈਠੇ ਹੋਏ ਨੇ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਇਸ ਮਸ਼ਹੂਰ ਸਵੀਟਸ ਸ਼ਾਪ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੀ ਜਾਣਕਾਰੀ ਦੇ ਵਿੱਚ ਅਜਿਹੀ ਕੋਈ ਵੀ ਗੱਲ ਨਹੀਂ ਹੈ। ਉਹਨਾਂ ਕਿਹਾ ਕਿ ਹਾਂ, ਹੋ ਸਕਦਾ ਹੈ ਕਿ ਜਦੋਂ ਅਸੀਂ ਮਠਿਆਈਆਂ ਸ਼ੀਸ਼ੇ ਦੇ ਵਿੱਚੋਂ ਬਾਹਰ ਕੱਢਦੇ ਹਾਂ, ਸ਼ੀਸ਼ਾ ਖੋਲ੍ਹਦੇ ਹਾਂ, ਤਾਂ ਹੋ ਸਕਦਾ ਹੈ ਕਿ ਉਦੋਂ ਇੱਕ ਅੱਧਾ ਮੱਛਰ ਜਾਂ ਕੋਈ ਮੱਖੀ ਅੰਦਰ ਵੜ ਜਾਵੇ। ਉਹਨਾਂ ਇਹ ਕਿਹਾ ਕਿ ਲੋਕ ਮਠਿਆਈਆਂ ਖਾਂਦੇ ਖਾਂਦੇ ਬਾਹਰ ਚਲੇ ਜਾਂਦੇ ਨੇ, ਹੋ ਸਕਦਾ ਹੈ ਕਿ ਬਾਹਰੋਂ ਵੀ ਮੱਖੀਆਂ ਮੱਛਰ ਆ ਸਕਦੇ ਨੇ। ਤੁਹਾਨੂੰ ਪਹਿਲਾਂ ਵਾਇਰਲ ਹੋ ਰਹੀ ਵੀਡੀਓ ਦਿਖਾਉਂਦੇ ਹਾਂ। ਅੰਮ੍ਰਿਤਸਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੀ ਮਸ਼ਹੂਰ ਸਵੀਟਸ ਸ਼ਾਪ ਦੀ ਇਹ ਵੀਡੀਓ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗ੍ਰਾਹਕ ਖੁਦ ਮੱਖੀਆਂ ਤੇ ਮੱਛਰ ਮਠਿਆਈਆਂ ਦੇ ਉੱਤੇ ਘੁੰਮਦੇ ਦਿਖਾਈ ਦੇ ਰਹੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਮਸ਼ਹੂਰ ਸਵੀਟਸ ਸ਼ਾਪ ਦੇ ਅਧਿਕਾਰੀਆਂ ਦਾ ਕੀ ਬਿਆਨ ਸਾਹਮਣੇ ਆਇਆ ਹੈ।
ਤੁਹਾਡਾ ਨਾਮ?
ਸਰ, ਸ਼ੁਭਮ ਲੋਕ।
ਕੀ ਜੇ ਤੁਸੀਂ ਇੱਥੇ ਦੀ ਕਿਹੜੀ ਜਗ੍ਹਾ ਤੇ?
ਸਰ, ਮੈਂ ਨੋਵਲਟੀ ਸਵੀਟ ਸੇ ਕੈਸ਼ੀਅਰ।
ਕੈਸ਼ੀਅਰ ਜੀ?
ਹਾਂਜੀ ਸਰ।
ਭਾਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮੱਖੀਆਂ ਮੱਛਰ ਨਜ਼ਰ ਆ ਰਹੇ ਨੇ, ਕੋਈ ਵੀਡੀਓ ਬਣਾ ਰਿਹਾ, ਉਹ ਕੀ ਹੈ?
ਸਰ, ਉਹ ਪੂਰੀ ਕਲੀਨਿੰਗ ਹੈਗੀ, ਡਸਟਿੰਗ ਵਗੈਰਾ ਆਪਾਂ ਪੂਰੀ ਕਰਦੇ ਹਾਂ। ਮਿੱਠੇ ਦੇ ਉੱਤੇ ਇੱਕ ਸ਼ੀਸ਼ਾ ਜਦੋਂ ਓਪਨ ਕਰਦੇ, ਬਾਈ ਚਾਂਸ ਕਿਤੇ ਮੱਖੀ ਐਂਟਰ ਕਰ ਜਾਂਦੀ ਹੈ ਤੇ ਉਸੇ ਬਸ ਕਰ, ਬਾਕੀ ਸਾਡੀ ਪੂਰੀ ਕਲੀਨਿੰਗ ਹੈਗੀ ਹੈ।
ਪਰ ਇਹ ਕੜਾਹ ਦਾ ਇੱਕ ਕੋਲਾ ਹੀ ਫੜਿਆ, ਉਹਦੇ ਵਿੱਚ ਮੱਛਰ ਨਜ਼ਰ ਆ ਰਿਹਾ।
ਇਹ ਨਹੀਂ ਸਾਨੂੰ ਪਤਾ, ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਵੀਡੀਓ ਉਸ ਵਾਇਰਲ ਹੋ ਬਕਾਇਦਾ ਦੱਸਿਆ
ਹਾਂ, ਤੇ ਹੁਣ ਪਤਾ ਨਹੀਂ ਕਿੱਥੋਂ ਡੋਨਾ ਕਿੱਦਾਂ ਆਇਆ, ਹੁਣ ਉਹਦੇ ਬਾਰੇ ਨਹੀਂ, ਕਾਊਂਟਰ ਦੇ ਅੰਦਰ ਆਪਾਂ ਦੱਸ ਸਕਦੇ ਹਾਂ ਕਿ ਉਹ
ਗ੍ਰਾਹਕ ਤੇ ਤੁਹਾਨੂੰ ਪੁੱਛੇਗਾ ਨਾ, ਜੇ ਕੋਈ ਚੀਜ਼ ਖਾਣ ਵਾਲੀ ਕੋਈ ਲਏਗਾ, ਉਹਦੇ ਵਿੱਚ ਕੋਈ ਮੱਛਰ ਮੱਖੀ ਆ ਜਾਏਗੀ, ਤੁਹਾਨੂੰ ਕਹੇਗਾ?
ਪਤਾ ਨਹੀਂ ਹੁਣ ਬਾਹਰ ਹੋ ਕੇ ਆਏ ਡੋਨਾ ਲੈ ਕੇ, ਹੁਣੇ ਸਾਨੂੰ ਨਹੀਂ, ਬਾਹਰ ਵੀ ਗਏ ਹੁਣ ਡੋਨਾ ਲੈ ਕੇ ਰਾਤੀ, ਉਹ ਬਾਹਰੋਂ ਵੀ ਆ ਸਕਦੇ ਆ, ਬਾਹਰ ਵੀ ਚੱਲ ਜਾਂਦੇ ਕਈ ਵਾਰੀ ਗਾਹਕ ਖਾਂਦੇ ਖਾਂਦੇ।
ਤੁਹਾਡੇ ਕਹਿੰਦਾ ਮਤਲਬ ਕਸੂਰ ਉਹਨਾਂ ਦਾ, ਗ੍ਰਾਹਕਾਂ ਦਾ?
ਨਹੀਂ, ਗ੍ਰਾਹਕਾਂ ਦਾ ਨਹੀਂ ਕਸੂਰ ਕਹਿ ਸਕਦੇ, ਆਟੋਮੈਟਿਕਲੀ ਹੁਣ ਮਿੱਠੇ ਦੇ ਉੱਤੇ ਮੱਖੀ ਬੈਠੇਗੀ ਉਹ ਬਾਹਰ।
ਆ ਸਕਦੀ ਮੱਖੀ?
ਹਾਂਜੀ।
ਇੰਨੇ ਮਿੱਠੇ ਦੇ ਵਿੱਚ
ਅੰਦਰ ਤੇ ਨਹੀਂ ਆ ਸਕਦੀ, ਪੂਰੇ ਏਅਰ ਕਰਟਨਸ ਲੱਗੇ ਹੋਏ ਸਾਡੇ ਵਗੈਰਾ।
ਉਹ ਵੀਡੀਓ ਜਿਹੜੀ ਅੰਦਰ ਤੋਂ ਵਾਇਰਲ ਕੀਤੀ ਗਈ ਹੈ।
ਅੰਦਰ ਵੀ ਨਹੀਂ, ਅੰਦਰ ਵੀ ਇੱਕ ਕਾਊਂਟਰ ਦੇ ਵਿੱਚ ਵੀ ਮੱਖੀ?
ਬਾਹਰ ਗਏ ਹੋਣਗੇ ਕਸਟਮਰ। ਹਾਂ, ਉਹ ਹੈਗੀ ਸਰ, ਉਹ ਤੇ ਮੈਂ ਕਹਿੰਦਾ ਕਿ ਹਾਂਜੀ ਸਰ, ਉਹ ਮੰਨਦੇ ਆ, ਕਿਉਂਕਿ ਉਹ ਓਪਨ ਕਰਦੇ ਕਾਊਂਟਰ, ਕਈ ਵਾਰੀ ਬਾਈ ਚਾਂਸ ਅੰਦਰ ਚੱਲ ਜਾਂਦੀ ਹੈ।
ਉਹ ਤਾਂ ਗਲਤੀ ਮੰਨਦੇ ਆਪਾਂ? ਸਰ, ਲੱਗਦਾ ਬੈਡ ਅਸਰ ਪੈਂਦਾ ਤੁਹਾਡੀ ਨਾਵਲਟੀ ਸਵੀਟਸ ਬਹੁਤ ਹਾਈਲਾਈਟ ਹੈ, ਉਹਦਾ ਬੈਡ ਅਸਰ ਪੈਂਦਾ ਤੁਹਾਡੇ ਵਾਸਤੇ?
ਹਾਂਜੀ ਸਰ, ਉਹ ਤੇ ਪੈਂਦਾ, ਪਰ ਆਪਾਂ ਆਪਣੇ ਵੱਲੋਂ ਪੂਰੀ ਕਰਦੇ ਹਾਂ, ਹਾਈਜੀਨਿਕ ਸਵੀਟਸ ਹੈਗੀ ਹੈ ਪੂਰੀ। ਇੰਨੇ ਕਸਟਮਰ ਆ ਰਹੇ, ਕਿਤੇ ਬਾਕੀ ਮੱਖੀ ਨੂੰ ਹੁਣ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਕਾਊਂਟਰ ਤੇ ਮੱਖੀ ਨਹੀਂ ਹੈਗੀ, ਪੂਰਾ ਠੰਡਾ ਹੈ।
ਤੇ ਇਹ ਵੀਡੀਓ ਕਦੋਂ ਦੀ ਗਈ ਹੈ ਪਤਾ?
ਇਹ ਸਰ 2-3 ਦਿਨ ਪਹਿਲਾਂ ਦੀ ਹੈਗੀ ਹੈ ਨਾਈਟ।
ਇੱਕ ਦੋ ਦਿਨ?
ਠੀਕ।